ਮਿੱਤਰੋ, ਕਿਵੇਂ ਤੁਸੀਂ ਆਪਣੇ ਡੇਅਰੀ ਫਾਰਮਿੰਗ ਦੇ ਕਿੱਤੇ ਨੂੰ ਉਚਾਈਆਂ ਵੱਲ ਲੈ ਕੇ ਜਾ ਸਕਦੇ ਹੋ ਜ਼ੀਰੋ ਪੈਸੇ ਤੋਂ ਤੇ ਬਿਨਾਂ ਲੋਨ ਤੋਂ, ਅੱਜ ਤੁਹਾਨੂੰ ਇਹਦੇ ਬਾਰੇ ਦੱਸਾਂਗੇ। ਅੱਜ ਅਸੀਂ ਮੌਜੂਦ ਹਾਂ ਬਰਨਾਲਾ ਦੇ ਡੇਅਰੀ ਫਾਰਮ 'ਚ, ਜੋ ਕਿ SUKHJEET SINGH ਧਾਲੀਵਾਲ ਜੀ ਦੁਆਰਾ ਚਲਾਇਆ ਜਾ ਰਿਹਾ ਹੈ ਤੇ ਇਹਨਾਂ ਨੂੰ ਦੋ ਹਜ਼ਾਰ ਤੇਈ 'ਚ ਕਿਸਾਨ ਮੇਲੇ ਵਿੱਚ ਅਵਾਰਡ ਵੀ ਮਿਲ ਚੁੱਕਿਆ, ਜੋ ਕਿ gadvasu ਦੁਆਰਾ ਦਿੱਤਾ ਗਿਆ ਹੈ। ਆਓ ਇਹਨਾਂ ਨਾਲ ਮਿਲਦੇ ਹਾਂ ਤੇ ਜਾਣਦੇ ਹਾਂ ਕਿ ਕਿਵੇਂ ਆਪਣੇ ਡੇਅਰੀ ਫਾਰਮਿੰਗ ਨੂੰ ਲਾਹੇਵੰਦ ਕਿੱਤਾ ਬਣਾਇਆ ਜਾ ਸਕਦਾ ਹੈ। ਸੁਖਜੀਤ ਜੀ, ਤੁਹਾਡਾ krishi helpline 'ਚ ਬਹੁਤ-ਬਹੁਤ ਸਵਾਗਤ ਹੈ ਜੀ।
ਹਾਂ, krishi helpline ਦੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਘਰੇ ਆਉਣ ਤੇ।
ਸਰ, ਤੁਸੀਂ ਸਭ ਤੋਂ ਪਹਿਲਾਂ ਤਾਂ ਇਹ ਗੱਲ ਦੱਸੋ ਵੀ ਤੁਸੀਂ ਕਿੰਨੇ ਪਸ਼ੂਆਂ ਤੋਂ ਤੇ ਕਦੋਂ ਇਹ ਆਪਣਾ ਡੇਅਰੀ ਫਾਰਮ ਦਾ ਸਫ਼ਰ ਸ਼ੁਰੂ ਕਰਿਆ?
ਸਰ, ਮੈਂ ਉੱਨੀ ਸੌ ਨੜਿਨਵੇਂ ਤੋਂ ਛੇ ਸੱਤ ਪਸ਼ੂਆਂ ਤੋਂ ਸ਼ੁਰੂ ਕੀਤਾ ਸੀਗਾ ਜੀ। ਇਹ ਮੇਰੇ ਪਿਤਾ ਪੁਰਖੀ ਕਿੱਤਾ, ਪਹਿਲਾਂ ਮੇਰੇ ਪਿਤਾ ਜੀ ਕੰਮ ਕਰਦੇ ਸੀਗੇ, ਹੌਲੀ ਹੌਲੀ ਮੈਂ ਉਹਨਾਂ ਨਾਲ ਜੁੜ ਗਿਆ ਜੀ।
ਠੀਕ ਹੈ ਜੀ। ਅੱਛਾ ਜੀ।
ਹੌਲੀ ਹੌਲੀ ਸਟੈਪ ਬਾਈ ਸਟੈਪ ਅਸੀਂ ਅੱਗੇ ਵਧਾਇਆ ਜੀ ਇਹ ਕੰਮ ਨੂੰ।
ਕਿੰਨੇ ਕੁ ਪਸ਼ੂਆਂ ਤੋਂ ਸ਼ੁਰੂ ਕਰਿਆ ਤੇ ਖਰਚਾ ਕਿੰਨਾ ਕੁ ਹੋਇਆ? ਸ਼ੁਰੂ ਸ਼ੁਰੂ ਚੋਂ ਕਹਿੰਦੇ ਨੇ ਨਾ ਵੀ ਕੋਈ ਵੀ ਕਿੱਤਾ ਸ਼ੁਰੂ ਕਰਨ ਤੋਂ ਪਹਿਲਾਂ ਸ਼ੁਰੂ ਦੀ ਇਨਵੈਸਟਮੈਂਟ ਤਾਂ ਲੱਗਦੀ ਹੈ, ਤਾਂ ਇਨਵੈਸਟਮੈਂਟ ਨੂੰ ਤੁਸੀਂ ਕਿਵੇਂ ਮੇਨਟੇਨ ਕਰਿਆ?
ਸਰ, ਅਸੀਂ ਨਾਲ ਥੋੜ੍ਹੀ ਥੋੜ੍ਹੀ ਖੇਤੀ ਕਰਦੇ ਸੀਗੇ, ਕੁਛ ਆਮਦਨ ਖੇਤੀ ਦੀ ਨਾਲ ਇੱਧਰੋਂ ਮੱਝਾਂ 'ਚੋਂ ਆਮਦਨ ਕੱਢ ਕੇ ਉਹੀ ਪੈਸਾ ਅੱਗੇ ਜਿਵੇਂ ਜਿਵੇਂ ਸਾਡੇ ਦੁੱਧ ਦੀ ਮੰਗ ਵਧੀ ਜਾਂਦੀ ਸੀਗੀ ਤਾਂ ਅਸੀਂ ਨਾਲ ਐਨੀਮਲ ਖਰੀਦੀ ਜਾਂਦੇ ਸੀਗੇ। ਇਹਦੇ ਨਾਲ ਹੀ ਹੌਲੀ ਹੌਲੀ ਬਸ ਦੁੱਧ ਦੇ ਕਾਰੋਬਾਰ ਤੋਂ ਹੀ ਅਸੀਂ ਕੰਮ ਵਧਾਇਆ ਜੀ।
ਅੱਛਾ ਜੀ, ਤਾਂ ਕਿੰਨ ਕਿਹੜੇ ਕਿਹੜੇ ਪਸ਼ੂ ਤੁਸੀਂ ਇਸ ਵਕਤ ਰੱਖੇ ਹੋਏ ਨੇ ਤੇ ਕਿੰਨੇ ਕੁ ਪਸ਼ੂ ਨੇ, ਉਹਦੇ ਬਾਰੇ ਦੱਸੋ।
ਆਪਣੇ ਕੋਲੇ ਤਕਰੀਬਨ ਨੱਬੇ ਐਨੀਮਲ ਨੇ ਜੀ ਅਤੇ ਪੰਤਾਲੀ ਮੱਝਾਂ ਜੀ, ਵੀਹ ਗਾਵਾਂ, ਬਾਕੀ ਨਾਲ ਅਸੀਂ ਮੱਝਾਂ ਅਤੇ ਕੱਟੀਆਂ ਅਤੇ ਨਾਲ ਬੱਸੀਆਂ ਪਾਲਦੇ ਹਾਂ। ਆਏ ਸਾਲ ਦਸ ਪੰਦਰਾਂ ਪਸ਼ੂ ਅਸੀਂ ਆਪਦੇ ਰਲਾਉਂਦੇ ਹਾਂ ਜੀ।
ਅੱਛਾ ਜੀ, ਤੇ ਇਹਨਾਂ ਦੀ ਮੈਨੇਜਮੈਂਟ ਤੁਸੀਂ ਕਿੱਦਾਂ ਸਾਂਭ ਸੰਭਾਲ ਕਿੱਦਾਂ ਕਰਦੇ ਹੋ, ਵੀ ਤੁਸੀਂ ਕਿੰਨੇ ਕੁ ਲੇਬਰ ਰੱਖ ਰੱਖੇ ਨੇ ਤੇ ਗਰਮੀਆਂ 'ਚ ਸਰਦੀਆਂ 'ਚ ਕਿਵੇਂ ਦੇਖਭਾਲ ਕਰਦੇ ਹੋ, ਇਹਦੇ ਬਾਰੇ ਵੀ ਦੱਸੋ ਸਰ।
ਸਰ, ਅਸੀਂ ਪਹਿਲੇ ਤਾਂ ਖੁਦ ਹੀ ਕਰਦੇ ਸੀ, ਹੁਣ ਜਿਵੇਂ ਜਿਵੇਂ ਕੰਮ ਵਧੀ ਗਿਆ ਨਾਲ ਅਸੀਂ ਕੰਮ ਵਾਲੇ ਮੁੰਡੇ ਰੱਖੇ ਆ ਜੀ। ਤਿੰਨ ਤਿੰਨ ਵੀ ਰੱਖ ਲੈਂਦੇ ਹਾਂ, ਕਦੇ ਚਾਰ ਵੀ, ਜਿਵੇਂ ਜਿਵੇਂ ਜ਼ਰੂਰਤ ਆ। ਜ਼ਿਆਦਾ ਕੰਮ ਅਸੀਂ ਆਪ ਹੀ ਕਰਾਉਂਦੇ ਹਾਂ ਨਾਲ।
ਅੱਛਾ ਜੀ।
ਅਤੇ ਗਰਮੀ ਸਰਦੀ 'ਚ ਸਾਡੇ ਸ਼ੈੱਡ ਬਣੇ ਆ ਜੀ, ਬਸ ਇੱਥੇ ਹੀ ਆ, ਨਹਾਉਣ ਧੋਣ ਦਾ ਸਾਰਾ ਸਿਸਟਮ ਇੱਥੇ ਹੀ ਹੈ ਜੀ ਸਾਡਾ।
ਅੱਛਾ ਸਰ, ਤੁਸੀਂ ਪੜ੍ਹੇ ਕਿੰਨਾ ਹੋ ਤੇ ਕੋਈ ਕੀ ਤੁਸੀਂ ਕੋਈ ਟ੍ਰੇਨਿੰਗ ਵਗੈਰਾ ਵੀ ਲਈ ਹੈ ਪਸ਼ੂਆਂ ਨੂੰ ਪਸ਼ੂ ਪਾਲਣ ਲਈ?
ਸਰ, ਮੈਂ ਪਲੱਸ ਟੂ ਕੀਤੀ ਹੈ ਜੀ। ਮੈਂ ਕੇ ਵੀ ਕੇ ਬਰਨਾਲਾ ਨਾਲ ਜੁੜਿਆ ਹੋਇਆ ਜੀ, ਉਹਨਾਂ ਤੋਂ ਸਮੇਂ-ਸਮੇਂ ਸਿਰ ਉਹਨਾਂ ਤੋਂ ਜਾਣਕਾਰੀ ਲੈਂਦਾ ਰਹਿੰਦਾ। ਮੈਂ ਟ੍ਰੇਨਿੰਗ ਖੁਦ ਨਹੀਂ ਲਈ, ਮੇਰੇ ਬੇਟੇ ਨੇ ਲਈ ਵੀ ਹੈ ਜੀ।
ਬਰੀਡਿੰਗ ਬਾਰੇ ਥੋੜ੍ਹਾ ਦੱਸੋ ਜੀ, ਬਰੀਡਿੰਗ, ਸੈਕਸ ਸੀਮਨ ਵਗੈਰਾ ਤੁਸੀਂ ਯੂਜ਼ ਕਰਦੇ ਹੋ ਜੀ?
ਹਾਂਜੀ ਸਰ, ਹੁਣ ਅਸੀਂ ਬੇਟੇ ਦੀ ਟ੍ਰੇਨਿੰਗ ਤੋਂ ਬਾਅਦ ਬਰੀਡਿੰਗ 'ਤੇ ਜਾ ਰਹੇ ਹਾਂ। ਪਹਿਲੇ ਸਾਡਾ ਦੁੱਧ ਦਾ ਹੀ ਮੇਨ ਧੰਦਾ ਸਾਡਾ ਦੁੱਧ ਦਾ ਹੀ ਸੀਗਾ ਜੀ। ਹੁਣ ਬੇਟੇ ਨੇ ਨਾਲ ਗੋਟ ਫਾਰਮਿੰਗ ਦਾ ਤੇ ਨਾਲ ਉਹਦਾ ਵਰਮੀ ਕੰਪੋਸਟ ਦਾ ਤੇ ਨਾਲ ਖੁੰਬ ਦਾ ਟ੍ਰੇਨਿੰਗ ਲਈ ਆ ਜੀ। ਨਾਲ ਨਾਲ ਅਸੀਂ ਉਹ ਧੰਦੇ ਵੀ ਸ਼ੁਰੂ ਕਰ ਰਹੇ ਹਾਂ ਜੀ।
ਅੱਛਾ ਜੀ, ਮਤਲਬ ਡੇਅਰੀ ਫਾਰਮ ਤੋਂ ਇਲਾਵਾ ਤੁਸੀਂ ਗੋਟ ਫਾਰਮਿੰਗ ਤੇ ਹੋਰ ਕਈ ਧੰਦੇ ਕਰਦੇ ਹੋ ਜੀ?
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੀ ਕੁ ਜ਼ਮੀਨ 'ਚ ਤੁਸੀਂ ਸਰ ਪੂਰੀ ਖੇਤੀ ਕਰਦੇ ਹੋ, ਜੇ ਤੁਸੀਂ ਦੱਸੋਗੇ ਮੈਨੂੰ?
ਸਰ, ਅਸੀਂ ਅਠਾਰਾਂ ਏਕੜ ਜ਼ਮੀਨ ਤੇ ਖੇਤੀ ਕਰਦੇ ਹਾਂ ਜੀ, ਉਹ ਵੀ ਸਾਡੇ ਕੋਲੇ ਠੇਕੇ ਤੇ ਹੈ ਜੀ।
ਅੱਛਾ ਜੀ, ਅਠਾਰਾਂ ਏਕੜ 'ਚ ਤੁਸੀਂ ਕਿਹੜੀ ਕਿਹੜੀ ਚੀਜ਼ਾਂ ਦਾ ਉਤਪਾਦਨ ਕਰਦੇ ਹੋ ਜੀ?
ਸਾਡੀ ਅਸੀਂ ਮੇਨ ਤੋਂ ਆਪਦੇ ਸਾਈਲੇਜ ਵਾਸਤੇ ਮੱਕੀ ਜੀ, ਫਿਰ ਕਣਕ ਤੇ ਝੋਨਾ ਜੀ।
ਅੱਛਾ ਜੀ। ਅੱਛਾ, ਸਾਈਲੇਜ ਵੀ ਤੁਸੀਂ ਆਪੇ ਤਿਆਰ ਕਰਦੇ ਹੋ ਸਰ?
ਹਾਂਜੀ ਸਰ, ਸਾਈਲੇਜ ਸਾਰਾ ਅਸੀਂ ਆਪ ਦਾ ਤਿਆਰ ਕਰਦੇ ਹਾਂ।
ਅੱਛਾ ਜੀ, ਇਹ ਤਾਂ ਬਹੁਤ ਵਧੀਆ ਗੱਲ ਹੈ ਕਿਉਂਕਿ ਤੁਸੀਂ ਸਾਈਲੇਜ ਵੀ ਆਪਣਾ ਤਿਆਰ ਕਰ ਰਹੇ ਹੋ, ਤਾਂ ਤੁਸੀਂ ਜਿਹੜਾ ਬਾਕੀ ਫੀਡਿੰਗ ਵਗੈਰਾ ਦਾ ਧਿਆਨ ਵੀ ਆਪਣੇ ਤਰੀਕੇ ਨਾਲ ਰੱਖਦੇ ਹੋ।
ਹਾਂਜੀ ਸਰ, ਸਾਰੀ ਫੀਡਿੰਗ ਦਾ ਧਿਆਨ ਆਪਦਾ ਜੀ ਪ੍ਰੋਪਰ। ਅਸੀਂ ਜਿਵੇਂ ਜਿਵੇਂ ਦੁੱਧ ਵਾਏ ਜੋ ਉਵੇਂ ਤਲਾਈ ਨਾਲ ਫੀਡ ਪੈਂਦੀ ਆ ਸਾਡੀ, ਜ਼ਿਆਦਾ ਦੁੱਧ ਵਾਲੀਆਂ ਨੂੰ ਜਿਵੇਂ ਜ਼ਿਆਦਾ ਪਾਉਣੀ ਆ, ਜਿਵੇਂ ਡਰਾਈ ਪਸ਼ੂਆਂ ਨੂੰ ਜ਼ਿਆਦਾ, ਉਹ ਹਿਸਾਬ ਦੀ, ਇਸ ਤਰ੍ਹਾਂ ਸਾਰਾ ਤਲਾਈ ਦੇ ਹਿਸਾਬ ਨਾਲ ਆਪ ਧਿਆਨ 'ਚ ਸਾਰਾ ਕੰਮ ਕਰਦੇ ਹਾਂ ਜੀ।
ਤੇ ਫੀਡ ਤੇ ਚਾਰਾ ਕਿਵੇਂ ਤਿਆਰ ਕ- ਕਰਦੇ ਹੋ ਤੁਸੀਂ, ਇਹਦੇ ਬਾਰੇ ਵੀ ਥੋੜ੍ਹਾ ਦੱਸੋ ਸਰ।
ਫੀਡ ਸਰ ਅਸੀਂ ਆਪ ਖੁਦ ਤਿਆਰ ਕਰਵਾਉਂਦੇ ਹਾਂ ਜੀ ਕੋਲੇ ਖੜ੍ਹ ਕੇ। ਕੁਛ ਥੋੜ੍ਹੀ ਇੱਕ ਕੰਪਨੀ ਦੀ ਬ੍ਰਾਂਡਡ ਉਹ ਫੀਡ ਵਰਤਦੇ ਹਾਂ, ਜ਼ਿਆਦਾ ਅਸੀਂ ਤਿਆਰ ਕਰਵਾਉਂਦੇ ਹਾਂ ਆਪ ਜਾ ਕੇ ਜੀ।
ਓਕੇ ਜੀ।
ਹਾਂਜੀ।
ਤੇ ਫੀਡ ਕਿਹੜੀ ਕੰਪਨੀ ਦੀ ਯੂਜ਼ ਕਰਦੇ ਹੋ ਸਰ ਤੁਸੀਂ?
ਫੀਡ ਟਿਵਾਣਾ ਕੰਪਨੀ ਤੇ ਲੋਕਲ ਸਾਡੇ ਇੱਥੋਂ ਇੱਕ ਹੈਗੇ ਨੇਗੇ ਸੂਰਜ ਫੀਡ ਵਾਲੇ, ਉਹਨਾਂ।
ਸੂਰਜ ਫੀਡ।
ਹਾਂਜੀ ਹਾਂ, ਉਹਨਾਂ ਤੋਂ ਜੀ।
ਓਕੇ ਓਕੇ ਤੇ ਜਿੱਦਾਂ ਕਿ ਗਰਮੀਆਂ ਤੇ ਸਰਦੀਆਂ 'ਚ ਤੁਸੀਂ ਕਿਹੜੀ ਕਿਹੜੀ ਗੱਲਾਂ ਦਾ ਧਿਆਨ ਰੱਖਦੇ ਹੋ ਤਾਂ ਕਿ ਤੁਹਾਡੇ ਪਸ਼ੂ ਨੇ ਜਿਹੜੇ ਉਹ ਸਵਸਥ ਰਹਿਣ ਜੀ?
ਗਰਮੀ 'ਚ ਬਸ ਇਹਨਾਂ ਦਾ ਖਾਣ ਪੀਣ ਦਾ ਜੀ, ਜਿਵੇਂ ਹਰੇ ਪੱਠੇ ਦਾ, ਅਚਾਰ ਦਾ ਜ਼ਿਆਦਾ ਅਸੀਂ ਇਹ ਸਾਲ ਭਰ ਦਾ ਹੀ ਰੱਖਦੇ ਹਾਂ ਸਿਸਟਮ ਜੀ। ਸਾਰਾ ਸਾਲ ਅਚਾਰ ਚੱਲਦਾ ਸਾਡਾ ਸਾਈਲੇਜ ਮੱਕੀ ਦਾ। ਬਾਕੀ ਸਾਰਾ ਦੇਖ ਰੇਖ ਤੋਂ ਵੈਸੇ ਉਵੇਂ ਹੀ ਚੱਲਦੀ ਹੈ ਜੀ, ਜਿਵੇਂ ਸਰਦੀਆਂ 'ਚ ਪੱਲੜ ਪੁੱਲੜ ਲਾਉਣੇ ਪੈਂਦੇ ਆ ਜੀ, ਗਰਮੀਆਂ 'ਚ ਪੱਖਿਆਂ ਦਾ ਪ੍ਰਬੰਧ ਜ਼ਿਆਦਾ, ਨਹਾਉਣ ਨੂਣ ਦਾ ਜ਼ਿਆਦਾ ਕਰਨਾ ਪੈਂਦਾ ਜੀ।
ਕਿੰਨੇ ਕੁ ਵੈਰਾਈਟੀਆਂ ਦੀ ਗਾਵਾਂ ਨੇ ਤੇ ਕਿੰਨੇ ਕੁ ਵੈਰਾਈਟੀਆਂ ਦੀ ਮੱਝਾਂ ਨੇ, ਮਤਲਬ ਕਿ ਬਰੀਡ ਕਿਹੜੀ ਕਿਹੜੀ ਹੈ, ਤੁਸੀਂ ਉਹਦੇ ਬਾਰੇ ਦੱਸੋਗੇ?
ਸਰ, ਗਾਵਾਂ ਆਪਣੇ ਕੋਲੇ ਐਚ ਐਫ ਜ਼ਿਆਦਾ ਨੇ ਜੀ ਤੇ ਮੱਝਾਂ ਮੋਹਰਾ ਨਸਲ, ਨੀਲੀ ਰਾਵੀ ਤੇ ਕੁਛ ਸਿੰਪਲ ਵੀ ਆ ਜਿਹੜੀਆਂ ਪਹਿਲਾਂ ਤੋਂ ਚੱਲੀਆਂ ਆ ਰਹੀਆਂ ਨੇ।
ਅੱਛਾ। ਇਹਨਾਂ 'ਚ ਸਰ ਦੁਧਾਰੂ ਪਸ਼ੂ ਕਿੰਨੇ ਕੁ ਹੋਣੇ ਸਰ?
ਹਾਂ, ਦੁਧਾਰੂ ਪਸ਼ੂ ਚਾਲੀ ਮੱਝਾਂ ਤੇ ਵੀਹ ਗਾਵਾਂ ਦੁੱਧ ਵਾਲੀਆਂ ਨੇ ਜੀ। ਬਾਕੀ ਸਾਰੇ ਪਸ਼ੂ ਆਪਾਂ ਨਾਲ ਜਿਹੜੇ ਐਨੀਮਲ ਤਿਆਰ ਕਰਦੇ ਹਾਂ ਉਹ ਨੇ ਜੀ ਆਪਣੇ ਕੋਲ।
ਤੇ ਸਰ ਕੀ ਤੁਸੀਂ ਪਸ਼ੂਆਂ ਨੂੰ ਸੇਲ ਵੀ ਕਰਦੇ ਹੋ ਉਰੇ?
ਹਾਂਜੀ ਸਰ, ਅਸੀਂ ਆਪਦੇ ਪਸ਼ੂ ਨਾਲ ਜਿਹੜੇ ਤਿਆਰ ਕਰੀ ਜਾਂਦੇ ਹਾਂ, ਨਵੀਂ ਬਰੀਡ ਵਧੀਆ ਨਸਲ ਦੇ, ਉਹ ਅਸੀਂ ਆਪਦੇ ਰੱਖੀ ਜਾਂਦੇ ਹਾਂ, ਪੁਰਾਣੇ ਪਸ਼ੂ ਹੌਲੀ ਹੌਲੀ ਸੇਲ ਕਰੀ ਜਾਂਦੇ ਹਾਂ। ਉਹ ਪੈਸਾ ਅਸੀਂ ਆਪਦੇ ਇੱਧਰ ਹੀ ਇਸ ਕੰਮ ਵਾਸਤੇ ਹੀ ਵਰਤੀ ਜਾਂਦੇ ਹਾਂ, ਜਿਵੇਂ ਕੋਈ ਸ਼ੈੱਡ ਵਧਾਉਣਾ ਜਾਂ ਹੋਰ ਕੋਈ ਕੰਮ ਕਰਨਾ ਜਾਂ ਉਹਦੇ ਚੋਂ ਖੇਤੀ 'ਚ ਕੋਈ ਸਾਧਨ ਲੈਣੇ, ਇਸ ਤਰ੍ਹਾਂ ਇੱਧਰੋਂ ਸਾਨੂੰ ਆਮਦਨ ਹੋਈ ਜਾਂਦੀ ਹੈ ਜੀ।
ਸਰ ਇੱਕ ਤਾਂ ਕਈ ਪਸ਼ੂ ਪਾਲਕਾਂ ਦਾ ਕਹਿਣਾ ਹੁੰਦਾ ਵੀ ਡੇਅਰੀ ਫਾਰਮਿੰਗ ਕਰ ਤਾਂ ਲੈਂਦੇ ਨੇ ਪਰ ਜਿਹੜਾ ਦੁੱਧ ਦਾ ਰੇਟ ਆ ਉਹ ਸਹੀ ਨਹੀਂ ਪੈਂਦਾ। ਤੁਸੀਂ ਦੁੱਧ ਦਾ ਰੇਟ ਕੀ ਰੱਖਦੇ ਹੋ ਤੇ ਮਾਰਕੀਟਿੰਗ ਕਿਵੇਂ ਕਰਦੇ ਹੋ, ਇਹਦੇ ਬਾਰੇ ਵੀ ਸਰ ਡਿਟੇਲ 'ਚ ਦੱਸੋ।
ਸਰ, ਅਸੀਂ ਦੁੱਧ ਘਰੋਂ ਘਰੀ ਜਾ ਕੇ ਸਪਲਾਈ ਕਰਦੇ ਹਾਂ ਜੀ, ਅਗਲੇ ਨੂੰ ਪਿਓਰ ਚੀਜ਼ ਦਿੰਦੇ ਹਾਂ, ਇੱਕ ਨੰਬਰ।
ਫਿਲਹਾਲ ਮੌਜੂਦਾ ਸਮੇਂ 'ਚ ਕੀ ਰੇਟ ਚੱਲ ਰਿਹਾ ਗਾਵਾਂ ਤੇ ਮੱਝਾਂ ਦੇ ਦੁੱਧ ਦਾ?
ਮੱਝਾਂ ਦੁੱਧ ਆਪਾਂ ਸੱਤਰ ਰੁਪਏ ਦਿੰਦੇ ਹਾਂ ਜੀ, ਜੇ ਕਿਸੇ ਨੇ ਮਿਕਸ ਲੈਣਾ ਗਾਵਾਂ ਮੱਝਾਂ ਦਾ ਉਹ ਪੈਂਹਠ ਰੁਪਏ ਦਿੰਦੇ ਹਾਂ ਜੀ, ਕੱਲੀਆਂ ਗਾਵਾਂ ਦਾ ਪਚਵੰਜਾ ਰੁਪਏ ਜੀ।
ਅੱਛਾ।
ਉਹ ਬਚਦਾ ਤਾਂ ਸਰਦੀ ਵਿੱਚ ਬਚਦਾ, ਉਹ ਆਪਾਂ ਕਿਸੇ ਡੇਅਰੀ ਨੂੰ ਦਿੰਦੇ ਹਾਂ ਪ੍ਰਾਈਵੇਟ ਨੂੰ, ਨਹੀਂ ਆਪਣਾ ਜਾਂ ਸਾਰਾ ਤਕਰੀਬਨ ਘਰਾਂ ਵਿੱਚ ਹੀ ਲੱਗ ਜਾਂਦਾ ਜੀ।
ਜਦੋਂ ਆਪਾਂ ਪਸ਼ੂ ਪਾਲਣ ਕਰਦੇ ਹਾਂ ਤਾਂ ਗੋਹਾ ਵਗੈਰਾ ਬਹੁਤ ਇਕੱਠਾ ਹੋ ਜਾਂਦਾ ਹੈ, ਕੀ ਤੁਸੀਂ ਉਸ ਗੋਹੇ ਦਾ ਵੀ ਇਸਤੇਮਾਲ ਕਰ ਰਹੇ ਹੋ ਕਿਤੇ ਨਾ ਕਿਤੇ?
ਹਾਂਜੀ ਸਰ, ਪਹਿਲੇ ਤਾਂ ਆਪਣਾ ਆਪ ਦਾ ਗੋਬਰ ਗੈਸ ਪਲਾਂਟ ਲਾਇਆ ਜੀ, ਉਹਦੇ ਨਾਲ ਘਰੇ ਸਾਰੀ ਜਿੰਨੀ ਸਾਨੂੰ ਗੈਸ ਦੀ ਜ਼ਰੂਰਤ ਆ ਉਹ ਪੂਰੀ ਹੁੰਦੀ ਹੈ ਜੀ। ਬਚਦਾ ਇੱਕ ਪ੍ਰਾਈਵੇਟ ਕੰਪਨੀ ਆ, ਗੋਬਰ ਸਾਡਾ ਉਹਨਾਂ ਨੂੰ ਜਾਂਦਾ ਜੀ। ਉਹ ਅੱਗੇ ਕੋਈ ਮੰਨ ਕੇ ਖਾਦ ਜਾਂ ਕੋਈ ਇਹਦੇ ਵਿੱਚੋਂ ਇਹ ਗੈਸਾਂ ਤਿਆਰ ਕਰਕੇ ਕੋਈ ਵੇਚਦੇ ਆ ਜੀ।
ਤੇ ਸਰ, ਮੱਝਾਂ ਤੇ ਗਾਵਾਂ ਦੇ ਮਤਲਬ ਐਵਰੇਜ ਤੁਸੀਂ ਲਾ ਕੇ ਚੱਲੋ ਵੀ ਇੱਕ ਗਾਂ ਜਾਂ ਇੱਕ ਮੱਝ ਕਿੰਨਾ ਦੁੱਧ ਦੇ ਦਿੰਦੀ ਹੈ?
ਗਾਂ ਵੀਰ ਜੀ ਵੀਹ ਬਾਈ ਲੀਟਰ ਜੀ ਨੋਰਮਲ ਗਾਂ, ਜੇ ਜ਼ਿਆਦਾ ਵਾਲੀਆਂ ਉਹ ਆਪਣੇ ਕਾਮਯਾਬ ਨਹੀਂ ਜੀ।
ਅੱਛਾ ਜੀ, ਉਹਦਾ ਕਾਰਨ ਸਰ?
ਜਿਹੜੇ ਉਹਨਾਂ ਦੀ ਥੋੜ੍ਹਾ ਜਿਵੇਂ ਮੌਸਮ ਦਾ ਰਹਿੰਦਾ ਹੈਗਾ, ਉਹਨਾਂ ਵਾਸਤੇ ਖੁੱਲ੍ਹੇ ਹਵਾਦਾਰ ਜ਼ਿਆਦਾ ਕੱਚੀ ਜਗ੍ਹਾ, ਜਿਵੇਂ ਸਾਡੇ ਕੋਲ ਥੋੜ੍ਹੀ ਜਗ੍ਹਾ ਦੀ ਘਾਟ ਆ ਗਈ, ਅਸੀਂ ਥੋੜ੍ਹੀ ਜਿਹੀ ਇੰਨੀ ਕੁ ਐਵਰੇਜ ਵਾਲੀ ਵੀਹ ਬਾਈ ਲੀਟਰ ਵਾਲੀ ਰੱਖਦੇ ਹਾਂ। ਅਤੇ ਮੱਝਾਂ ਸਾਡੇ ਕੋਲ ਹੈਗੀਆਂ ਨੇ ਚੌਦਾਂ ਤੋਂ ਪੰਦਰਾਂ ਲੀਟਰ, ਬਾਰਾਂ, ਚੌਦਾਂ, ਪੰਦਰਾਂ ਇੰਨੇ ਲੀਟਰ ਵਾਲੇ ਹੈਗੇ।
ਫਿਲਹਾਲ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਕਿੰਨਾ ਕੁ ਖਰਚਾ ਫੀਡ ਵਗੈਰਾ, ਮੈਨੇਜਮੈਂਟ ਵਗੈਰਾ, ਲੇਬਰ ਵਗੈਰਾ ਮਿਲਾ ਕੇ ਆ ਜਾਂਦਾ ਤੇ ਕਿੰਨਾ ਕੁ ਰਿਟਰਨ ਵਾਪਸ ਆ ਜਾਂਦਾ, ਇਹਦੇ ਬਾਰੇ ਥੋੜ੍ਹਾ ਦੱਸੋ ਸਰ।
ਖਰਚਾ ਤਾਂ ਸਰ ਕਾਫੀ ਆ ਜਾਂਦਾ ਜੀ, ਫਿਰ ਵੀ ਆਪਦੇ ਵਧੀਆ ਸਰ ਵਧੀਆ ਗੁਜ਼ਾਰਾ ਹੁੰਦਾ ਜੀ, ਵਧੀਆ ਪੈਸੇ ਬਚਦੇ ਜੀ।
ਹੂੰ ਜੇ ਐਵਰੇਜ ਲਾ ਕੇ ਚੱਲੀਏ ਵੀ ਮਤਲਬ ਤੁਸੀਂ ਕਿੰਨਾ ਕੁ ਖਰਚਾ ਕਰ ਦਿੰਦੇ ਹੋ ਐਵਰੇਜ, ਮਤਲਬ ਨੇੜੇ ਤੇੜੇ ਜੀ?
ਹਾਂ, ਖਰਚਾ ਆ ਜਾਂਦਾ ਜੀ ਚਾਰ ਤੋਂ ਪੰਜ ਲੱਖ ਰੁਪਇਆ ਮਹੀਨੇ,
ਅੱਛਾ, ਚਾਰ ਤੋਂ ਪੰਜ ਲੱਖ ਰੁਪਇਆ ਇਹ ਸਿਰਫ ਇੱਕ ਮਹੀਨੇ ਦਾ।
ਇੱਕ ਮਹੀਨੇ ਦਾ ਆ ਜਾਂਦਾ। ਹਾਂਜੀ ਹਾਂਜੀ।
ਤੇ ਸਰ, ਕੀ ਤੁਸੀਂ ਲੇਬਰ ਵੀ ਰੱਖੀ ਹੋਈ ਹੈ ਤੇ ਕਿੰਨੀ ਕੁ ਲੇਬਰ ਰੱਖੀ ਹੈ ਸਰ?
ਅਸੀਂ ਲੇਬਰ ਵਾਲੇ ਮੁੰਡੇ ਰੱਖਦੇ ਹਾਂ ਜੀ, ਚਾਰ ਵੀ ਰੱਖ ਲੈਂਦੇ ਹਾਂ ਕਈ ਵਾਰ, ਪੰਜ ਵੀ ਜ਼ਿਆਦਾ ਜਦੋਂ ਕੰਮ ਜ਼ਿਆਦਾ ਹੁੰਦਾ ਗਾ, ਨਹੀਂ ਜ਼ਿਆਦਾ ਅਸੀਂ ਆਪ ਨਾਲ ਕਰਾਉਂਦੇ ਹਾਂ ਜੀ ਕੰਮ।
ਥੋੜ੍ਹਾ ਮੈਨੇਜਮੈਂਟ ਬਾਰੇ ਦੱਸੋ ਵੀ ਫੈਮਿਲੀ ਨੂੰ ਫੈਮਿਲੀ ਨੂੰ ਲੈ ਕੇ ਤੁਸੀਂ ਕਿਵੇਂ ਮੈਨੇਜ ਕਰਦੇ ਹੋ ਜੀ ਡੇਅਰੀ ਫਾਰਮਿੰਗ ਦਾ ਕਿੱਤਾ?
ਹਾਂਜੀ ਸਰ, ਫੈਮਿਲੀ ਸਾਡੇ ਸਾਰੀ ਫੈਮਿਲੀ ਦੀ ਸਪੋਰਟ ਹੈ ਜੀ। ਅਤੇ ਜਦੋਂ ਸਾਡਾ ਕੋਈ ਖੇਤੀ ਵਾਲੇ ਪਾਸੇ ਜ਼ਿਆਦਾ ਕੰਮ ਹੁੰਦਾ ਗਾ ਤਾਂ ਉਦੋਂ ਮੇਰੇ ਮਿਸਿਜ ਸਾਰਾ ਇੱਧਰ ਧਿਆਨ ਦਿੰਦੇ ਆ ਜੀ ਪ੍ਰੋਪਰ। ਉਹਨਾਂ ਨੇ ਫੀਡਿੰਗ ਕਰਵਾਉਣੀ, ਦੁੱਧ ਦੀ ਨਾਪ ਤੋਲ ਕਰਕੇ ਉਹਨਾਂ ਨੇ ਰੱਖਣਾ ਭਾਂਡਿਆਂ 'ਚ ਪਾ ਕੇ, ਕੋਈ ਫੋਨ ਅਟੈਂਡ ਬਾਜ਼ਾਰੋਂ ਦੁੱਧ ਵਾਲਿਆਂ ਦੇ ਆਉਣੇ ਵੀ ਕੋਈ ਸਾਨੂੰ ਘੱਟ ਵੱਧ, ਉਹ ਸਾਰੇ ਉਹਨਾਂ ਨੇ ਅਟੈਂਡ ਕਰਨੇ ਨੇ ਜੀ। ਸਾਨੂੰ ਫੈਮਿਲੀ ਦੀ ਪੂਰੀ ਫੁੱਲ ਸਪੋਰਟ ਆ ਜੀ, ਇਹਦੇ ਇਸੇ ਕਰਕੇ ਅਸੀਂ ਇਹ ਧੰਦੇ 'ਚ ਕਾਮਯਾਬ ਆ ਜੀ। ਸਾਰੀ ਫੈਮਿਲੀ ਸਾਡੀ ਕੰਮ ਕਰਦੀ ਹੈ ਜੀ।
ਕੀ ਸਰ ਲੇਬਰ ਰੱਖਣਾ ਸਫੀਸ਼ੀਐਂਟ ਹੈ ਡੇਅਰੀ ਫਾਰਮਿੰਗ ਲਈ? ਵੀ ਮਤਲਬ ਲੇਬਰਾਂ ਕਈ ਕੀ ਕਰਦੇ ਨੇ ਵੀ ਲੇਬਰਾਂ 'ਤੇ ਹੀ ਕੰਮ ਛੱਡ ਦਿੰਦੇ ਨੇ ਤੇ ਖੁਦ ਧਿਆਨ ਘੱਟ ਰੱਖਦੇ ਨੇ, ਸੋਚਦੇ ਨੇ ਵੀ ਚਲੋ ਲੇਬਰ ਇੱਕ ਅਸੀਂ ਰੱਖਤੇ ਤੇ ਉਹ ਆਪਣੇ ਆਪ ਟਾਈਮ ਟੂ ਟਾਈਮ ਸਾਂਭੀ ਜਾਣਗੇ ਉਹ। ਤੇ ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ ਸਰ?
ਨਹੀਂ ਸਰ, ਮੇਰੇ ਕੋਲੇ ਜਿਹੜੇ ਮੁੰਡੇ ਕੰਮ ਕਰਦੇ ਨੇ ਉਹ ਪੁਰਾਣੇ ਨੇ ਜੀ, ਮੇਰੇ ਨਾਲ ਹੀ ਜੁੜੇ ਹੋਏ ਅਠਾਰਾਂ ਅਠਾਰਾਂ ਵੀਹ ਵੀਹ ਸਾਲ ਤੋਂ ਮੇਰੇ ਨਾਲ ਹੀ ਨੇ, ਤੇ ਉਹ ਵੀ ਆਪਦਾ ਘਰ ਵਾਂਗੂ ਕੰਮ ਕਰਦੇ ਆ। ਬਾਕੀ ਸਾਰਾ ਦਿਨ ਸਾਡਾ ਵੀ ਨਾਲ ਹੀ ਧਿਆਨ, ਵਿੱਚ ਹੀ ਸਾਡਾ ਘਰ ਹੈ ਜੀ, ਅਸੀਂ ਨਾਲ ਹੀ ਹਰ ਟਾਈਮ ਰਹਿੰਦੇ ਹਾਂ ਇਹਨਾਂ ਦੇ।
ਅੱਛਾ ਜੀ।
ਹਾਂਜੀ ਹਾਂ।
ਤੇ ਸਰ, ਜਿੱਦਾਂ ਕੋਈ ਵੀ ਕਿੱਤਾ ਸ਼ੁਰੂ ਕਰਨਾ ਹੁੰਦਾ ਤਾਂ ਪੈਸੇ ਲੱਗਦੇ ਨੇ ਉਹਦੇ 'ਚ, ਤੇ ਕਈ ਲੋਨ ਵੀ ਬਹੁਤ ਲੈ ਜਾਂਦੇ ਨੇ, ਕਰਜ਼ਾ ਬਹੁਤ ਹੋ ਜਾਂਦਾ ਉਹਨਾਂ 'ਤੇ। ਤੇ ਤੁਸੀਂ ਲੋਨ ਵਗੈਰਾ ਤੁਸੀਂ ਵੀ ਲਿਆ ਸੀ ਸ਼ੁਰੂ 'ਚ ਸਰ?
ਨਹੀਂ ਸਰ, ਮੈਂ ਬਿਨਾਂ ਲੋਨ ਤੋਂ ਕੰਮ ਸ਼ੁਰੂ ਕੀਤਾ ਜੀ, ਕੋਈ ਅੱਜ ਤੱਕ ਮੇਰਾ ਲੋਨ ਨਹੀਂ ਹੈਗਾ।
ਅੱਛਾ ਜੀ।
ਅਤੇ ਮੈਂ ਇਹਨਾਂ ਦੀ ਆਮਦਨ 'ਚੋਂ ਹੀ ਜਾਂ ਕੋਈ ਖੇਤੀ ਦੀ ਆਮਦਨ 'ਚੋਂ ਹੀ ਕੱਢ ਕੇ ਹੌਲੀ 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 ਸਿਸਟਮ ਸਟੈਪ ਬਾਈ ਸਟੈਪ, ਮੈਨੂੰ ਚੌਵੀ ਪੱਚੀ ਸਾਲ ਹੋ ਗਏ, ਹੌਲੀ ਹੌਲੀ ਕੰਮ ਇੱਥੇ ਤੱਕ ਲਿਆਂਦਾ ਜੀ, ਬਿਨਾਂ ਲੋਨ ਤੋਂ ਹੀ।
ਹੂੰ ਤੇ ਸਰ, ਜਿੱਦਾਂ ਕਿ ਤੁਸੀਂ ਕਿਹਾ ਵੀ ਤੁਹਾਡੇ ਪੁੱਤਰ ਜੀ ਵੀ ਤੁਹਾਡੇ ਨਾਲ ਹੀ ਜੁੜ ਕੇ ਟ੍ਰੇਨਿੰਗ ਲੈ ਕੇ ਡੇਅਰੀ ਫਾਰਮਿੰਗ 'ਚ ਹੱਥ ਵਟਾਉਂਦੇ ਨੇ, ਤਾਂ ਕਿਤੇ ਨਾ ਕਿਤੇ ਅੱਜ ਦੇ ਟਾਈਮ 'ਚ ਇਹ ਟ੍ਰੈਂਡ ਚੱਲਿਆ ਪਿਆ ਵੀ ਲੋਕ ਇਹ ਖੇਤੀਬਾੜੀ ਨੂੰ ਤਾਂ ਐਂ ਸਮਝਦੇ ਨੇ ਵੀ ਇਹ ਲਾਹੇਵੰਦ ਕਿੱਤਾ ਹੈ ਹੀ ਨਹੀਂ, ਉਹ ਬਾਹਰ ਤੁਰੀ ਜਾਂਦੇ ਨੇ ਉਹ। ਤੁਸੀਂ ਮਤਲਬ ਇਹਦੇ ਬਾਰੇ ਕੀ ਸੋਚਦੇ ਹੋ ਸਰ?
ਸਰ, ਮੈਂ ਤਾਂ ਕਹਿੰਦਾ ਵੀ ਇੱਥੇ ਵੀ ਆਪਣੇ ਕੋਈ ਘਾਟ ਨਹੀਂ ਜੀ, ਕੰਮ ਕਰਨ ਵਾਲਾ ਚਾਹੀਦਾ। ਅਸੀਂ ਛੋਟੇ ਲੈਵਲ ਤੋਂ ਸ਼ੁਰੂ ਹੋ ਕੇ ਅੱਜ ਕਾਫੀ ਵੱਡੇ ਪੱਧਰ ਤੱਕ ਕੰਮ ਪਹੁੰਚਾ ਲਿਆ ਜੀ। ਉਹ ਵੀ ਜੇ ਬੱਚੇ ਨਾਲ ਹੋਣਗੇ ਤਾਂ ਪਹੁੰਚਾਇਆ ਜਾਊ, ਇਕੱਲਾ ਆਦਮੀ ਕੁਝ ਨਹੀਂ ਕਰ ਸਕਦਾ ਜੀ। ਮੇਰੇ ਬੱਚਿਆਂ ਨੇ ਬਾਹਰ ਜਾਣ ਦਾ ਸੋਚਿਆ ਨਹੀਂ ਵੀ ਅਸੀਂ ਜਾਣਾ ਨਹੀਂ ਗਾ, ਉਹ ਮੇਰੇ ਨਾਲ ਹੀ ਕੰਮ ਤੇ ਜੁੜ ਗਏ।
ਸੁਖਜੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਾਡੇ ਘਰੇ ਪਹੁੰਚਣ ਤੇ ਜੀ, ਸਾਡੇ ਫਾਰਮ 'ਚ, ਤੇ ਤੁਹਾਡੇ ਮਾਧਿਅਮ ਰਾਹੀਂ ਕੋਈ ਹੋਰ ਵੀ ਨਵਾਂ ਨਵਾਂ ਕੰਮ ਸ਼ੁਰੂ ਕਰ ਸਕੇ ਤਾਂ ਸਾ- ਸਾਨੂੰ ਦੇਖ ਕੇ ਤਾਂ ਬਹੁਤ ਵਧੀਆ ਜੀ, ਕੋਈ ਆਪਦਾ ਧੰਦਾ ਕਰਕੇ ਇੱਥੇ ਰਹਿ ਕੇ ਆਪਦਾ ਕਾਮਯਾਬ ਹੋਵੇ ਜੀ।